ਸਰ, ਜਿਹੜੇ ਅੱਜ ਫਾਰਮ ਫਿਲ ਹੋਏ ਆ, ਉਹਨਾਂ ਵਿੱਚ ਅੱਜ ਦੇ ਕੀ ਵਾਕਿਆ ਹੋਇਆ?
ਅੱਜ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦੀ ਅ, ਪ੍ਰਕਿਰਿਆ ਚੱਲ ਰਹੀ ਸੀ ਅ, ਜ਼ੀਰਾ ਸ਼ਹਿਰ ਦੇ ਵਿੱਚ। ਇੱਥੇ ਸਰਕਾਰੀ ਸਕੂਲ ਜਿਹੜਾ ਜ਼ੀਰੋ ਨੰਬਰ ਸਕੂਲ ਹੈ, ਇੱਥੇ ਦੋ ਸੌ ਦੇ ਕਰੀਬ ਜਿਹੜੀ ਪੰਚਾਇਤਾਂ ਹੈਗੀਆਂ, ਉਹਦੀ ਅੱਜ ਨੋਮੀਨੇਸ਼ਨ ਸੀਗੀ। ਅ, ਇੱਥੇ ਦੋ ਗਰੁੱਪ ਸੀਗੇ, ਜਿਹੜੇ ਕਿ ਆਲਰੇਡੀ ਲੋਕਲ ਪਾਰਟੀ ਆਪਣੇ ਐਮਐਲਏ ਹਨ ਆਪ ਦੇ ਤੇ ਉਹਨਾਂ ਦੇ ਸਪੋਰਟਰਸ ਤੇ ਇੱਕ ਜਿਹੜਾ ਦੂਜੇ ਐਕਸ ਐਮਐਲਏ ਕੁਲਬੀਰ ਜ਼ੀਰਾ ਦੇ, ਉਹਨਾਂ ਦੇ ਸਪੋਰਟਰਸ ਦੇ ਵਿੱਚ ਥੋੜਾ ਜਿਹਾ ਅਹ, ਆਪਸੀ ਇਹਨਾਂ ਦਾ ਤਕਰਾਰ ਹੋਇਆ ਸੀਗਾ, ਜੋ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਪਰਸ ਕਰਤਾ ਤੇ ਹੁਣ ਮੌਕਾ ਪੀਸਫੁਲ ਹੈ।
ਅੱਜ ਦੇ ਵਾਕਿਏ 'ਚ ਕੋਈ ਸੱਟ ਵਗੈਰਾ ਕਿਸੇ ਨੂੰ ਤਾਂ ਨਹੀਂ ਲੱਗੀ ਜੀ?
ਦੇਖੋ, ਸਟੋਨ ਪੈਲਟਿੰਗ ਵਗੈਰਾ ਹੋਈ ਦੋਨੋਂ ਅਹ, ਧਿਰਾਂ ਵੱਲੋਂ। ਕਾਫੀ ਇਹਨਾਂ ਨੇ ਇੱਕ ਦੂਜੇ ਦੇ ਪੱਥਰ ਪਥਰਾਅ ਵਗੈਰਾ ਕੀਤਾ ਸੀਗਾ। ਬਾਕੀ ਅਜੇ ਅਸੀਂ ਕੇਸ ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਅਸੀਂ ਅਹ, ਜੋ ਵੀ ਕੋਈ ਇਹਨਾਂ ਦਾ ਇੰਜਰਡ ਹੈਗਾ, ਉਹਦੇ ਮੁਤਾਬਕ ਉਹਤੇ ਵੀ ਕਾਰਵਾਈ ਕਰਾਂਗੇ।
ਭਰੀਜੀਆਂ ਜਾਣਗੀਆਂ। ਇਹ ਪਿੱਛੋਂ ਆਦਾ ਕੁਲਬੀਰ ਜੀਰੇ ਦਾ ਸ਼ੁਰੂ ਤੋਂ ਆਦਤ ਹੈ ਕਿ ਗੁੰਡਾਗਰਦੀ ਕਰਕੇ ਆਦਾ ਨਾਮ ਚਮਕਾਉਣ ਦੀ, ਤੇ ਇਹ ਪਿੱਛੋਂ ਆਦਾ ਕਾਫਲਾ ਲੈ ਕੇ ਆਇਆ ਵਾ। ਤੁਸੀਂ ਇਹਦੇ ਵੀਡੀਓ 'ਚ ਵੀ ਵੇਖ ਸਕਦੇ ਹੋ ਕਿ ਇਹਦੇ ਹੱਥ 'ਚ ਡਾਂਗਾ ਵਾ, ਕਿ 'ਚ ਕਿਰਪਾਨਾਂ ਵਾ। ਇਹਨਾਂ ਨੇ ਆਣ ਕੇ ਫਾਇਰਿੰਗ ਵੀ ਕੀਤੀ ਆ, ਇਹਨਾਂ ਨੇ ਆਣ ਕੇ ਰੋੜੇ ਵੀ ਚਲਾਏ ਆ, ਇਹਨਾਂ ਨੇ ਸਾਰਾ ਕੁਝ ਕੀਤਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਗੋਲੀ ਭਾਈ ਚਲਾਈ? ਫਾਇਰਿੰਗ ਵੀ ਹੋਈ ਹੈ, ਫਾਇਰਿੰਗ ਵੀ ਹੋਈ ਹੈ।
ਸਾਡੇ ਬੰਦੇ ਸਾਰੇ ਵੈਪਨ ਜਮ੍ਹਾਂ ਨੇ ਇਹ।